ਹੋਏਗਾ ਕਾ ਨ ਹਵਾਲ।
ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ।
ਨਵੀਂ ਇਮਾਰਤ, ਨਵਾਂ ਦਰਬਾਰ ਸਾਹਿਬ, ਗੁਰੂ ਘਰ ਗੜੀ ਸਾਹਿਬ ਨੇੜੇ ਸਮਾਣਾ ਮੰਡੀ। ਸੋ ਅੱਜ ਸੰਤ ਬਾਬਾ ਗੁਰਮੇਲ ਸਿੰਘ ਜੀ, ਸੰਤ ਬਾਬਾ ਬਖਸ਼ੀਸ਼ ਸਿੰਘ ਜੀ, ਸੰਤ ਬਾਬਾ ਚਾਚਾ ਚਰਨ ਸਿੰਘ ਜੀ, ਜਿਨ੍ਹਾਂ ਦੀ ਹਰ ਸਾਲ ਬਰ- ਬਰਸੀਆਂ ਮਨਾਈਆਂ ਜਾਂਦੀਆਂ ਹਨ, ਪੁੱਤ ਸੁਪੁੱਤ। ਸੋ ਸੋ ਭਗਤਾਂ ਨੇ, ਗੁਰਸਿੱਖਾਂ ਨੇ, ਇਹ ਗੁਰੂ ਸਾਹਿਬਾਨਾਂ ਨੇ ਇਹ ਜਹਾਜ਼ ਰੂਪ ਬਣਾਇਆ ਹੈ ਗੁਰਬਾਣੀ। ਆਪ ਗ੍ਰਹਿਸਤੀ ਜੀਵਨ ਜੀ ਕੇ, ਪ੍ਰੈਕਟੀਕਲ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਵੇਗਾ। ਸੋ ਅੱਜ ਦੂਰੋਂ ਦੂਰੋਂ ਸੰਗਤਾਂ, ਮਹਾਂਪੁਰਸ਼ ਵੀ ਪਹੁੰਚ ਰਹੇ ਹਨ। ਸੋ ਆਪੋ ਆਪਣੇ ਸਾਧਨਾਂ ਤੇ ਧੰਨ ਸੰਗਤਾਂ ਹਨ ਜੋ ਲਾਹਾ ਲੈ ਰਹੀਆਂ ਨੇ। ਨਵਾਂ ਦਰਬਾਰ ਸਾਹਿਬ ਜੋ ਢਾਈ ਕਿਲੋ ਉੱਪਰ ਪਲੱਸ ਜੋ ਸੋਨਾ ਲੱਗਾ ਹੈ, ਸੋ ਸੰਗਤਾਂ ਧੰਨ ਹਨ ਜਿਹੜੀਆਂ ਲਾਹਾ ਲੈ ਰਹੀਆਂ। ਦੀਵਾਨ ਸੱਜਣਗੇ ਇੱਥੇ ਖੁੱਲੇ ਪੰਡਾਲ 'ਚ।
ਜੋ ਜਾਗਨ
ਪਹਿਲੇ ਬੁੱਢੜਾ
ਲਾਹਨ ਸੇ
ਅੱਛਾ ਰਾਤ
ਸਾਈਂ ਕੰਨੋ ਦਾਤ।
ਹੈਡ ਗ੍ਰੰਥੀ ਗੁਰੂ ਘਰ ਗੜੀ ਸਾਹਿਬ।
ਸੰਤਨ ਸਿਉ ਹਮਲਾ ਕਾਟਿਆ,
ਸੰਤ ਪਹੁੰਚੇ ਹੋਏ ਦਾ ਨਾਂ ਹੈ।
ਹਰ ਭਗਤ ਪਰੇ
ਵਿਰਲੇ ਹਨ ਸੰਤ ਕਰੋੜਾਂ ਚੋਂ।
ਸੰਤਨ
ਇਹ ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ? ਸੋ ਠੀਕ ਹੈ, ਵੱਡੇ ਵੱਡੇ ਜੋਤੀਸ਼ਾ ਲੋਕ, ਕੋਈ ਪੰਜ ਸੌ ਕਮਾ ਰਿਹਾ ਹੈ, ਪੰਜ ਹਜ਼ਾਰ ਕਮਾ ਰਿਹਾ ਹੈ, ਪੰਜ ਲੱਖ ਕਮਾ ਰਿਹਾ ਹੈ, ਪੰਜ ਕਰੋੜ ਇੱਕ ਦਿਨ ਦਾ ਕਮਾ ਰਿਹਾ ਹੈ। ਇਹ ਪੰਜਾਂ ਜਣਿਆਂ ਦੀ ਇੱਕੋ ਜਿੰਨੀ ਟੈਨਸ਼ਨ ਹੈ। ਸੋ ਜਿੰਨਾ ਚਿਰ ਤੱਤ ਸਾਰ ਤੱਕ ਨਹੀਂ ਜਾਂਦੇ, ਗੱਲ ਨਹੀਂ ਬਣਨੀ। ਤੱਤ ਸਾਰ ਤੱਕ ਜਾਣਾ ਪਏਗਾ। ਇਹ ਅਕਲ ਦੀ ਗਰੀਬੀ ਇਹ ਕੱਢਣੀ ਪਏਗੀ। ਠੀਕ ਹੈ, ਕਾਨੂੰਨ ਵੀ ਠੀਕ ਹਨ, ਸਭ ਕੁਝ ਠੀਕ ਹੈ। ਸੋ ਇਹ ਗਾੜੀ ਰਸਤਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਸੋ ਚਾਰ ਸੌ ਮਜ਼ਹਬ ਸੀ, ਚਾਰ ਹਜ਼ਾਰ ਮਜ਼ਹਬ ਸੀ, ਚਾਰ ਹਜ਼ਾਰ ਇੱਕ ਹੋ ਗਿਆ ਹੁਣ ਨਹੀਂ, ਅੱਜ ਵੀ ਇੰਨੇ ਹੀ ਹੋਣਗੇ ਰਸਤੇ। ਸੋ ਬਾਰਿਸ਼ ਪੈਂਦੀ ਹੈ, ਨਿੱਕੇ ਨਿੱਕੇ ਰਸਤੇ, ਨਦੀਆਂ ਨਾਲੇ ਰਾਹ 'ਚ ਹੀ ਖਤਮ ਹੋ ਜਾਂਦੇ ਹਨ। ਜੋ ਜ਼ਿਆਦਾ ਜਲ ਹੈ ਉਹ ਸਮੁੰਦਰ ਤੱਕ ਜਾਂਦਾ ਹੈ। ਸੋ ਸਾਰਿਆਂ ਦਾ ਧਰਮ ਇੱਕੋ ਹੀ ਹੈ, ਅਸੀਂ ਬੰਦੇ ਹਾਂ, ਬੰਦੇ ਬਣਨਾ ਹੈ। ਪਸ਼ੂ ਪੰਛੀ ਆਪਣੇ 'ਚ ਉਹ ਪੂਰੇ ਹਨ, ਕਲਾ ਹਨ, ਸੰਪੂਰਨ ਕਲਾ ਧਾਰਦੇ। ਉਹਨਾਂ ਨੂੰ ਪਰਮੇਸ਼ਰ ਨੇ ਗੁਣ ਦਿੱਤੇ ਹਨ। ਉਹਨਾਂ ਨੂੰ ਕੋਈ ਲਾਂਭਾ ਦਿਆਂਗੇ, ਕੇਸ ਹੋਏਗਾ ਉਹਨਾਂ ਤੇ? ਨਹੀਂ। ਸਭ ਕੁਝ ਸਾਡੇ ਤੋਂ ਅਸੀਂ ਪਰਮੇਸ਼ਰ ਨੇ ਆਪਣਾ ਪੁੱਤਰ ਬਣਾ ਕੇ ਸਾਰਿਆਂ ਨੂੰ, ਚਾਹੇ ਇਸਤਰੀ ਹੈ ਕੋਈ ਮਰਦ ਹੈ, ਪੁੱਤਰ ਬਣਾ ਕੇ ਭੇਜਿਆ ਹੈ। ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਤੱਤ ਸਾਰ ਤੱਕ ਜਾਵਾਂਗੇ। ਦੁੱਖ ਆਇਆ, ਬਿਮਾਰੀ ਆਈ, ਠੀਕ ਹੈ, ਸਾਡਾ ਜੋ ਟਾਇਰਾਂ 'ਚ ਜ਼ਿਆਦਾ ਹਵਾ ਭਰੀ ਸੀ ਉਹ ਬੈਲੈਂਸ ਹੋਈ, ਬਰਾਬਰ ਹੋਈ। ਦੁੱਖ ਦਾਰੂ ਹੈ। ਦੁੱਖ ਆਇਆ, ਠੀਕ ਰਹੇਗਾ, ਠੀਕ ਹੈ, ਚਾਰ ਪੈਸੇ ਲੱਗੇ, ਜਿਹੜਾ ਆਕੜ ਆਕੜ ਹੰਕਾਰ ਦਾ ਸੀ ਠੀਕ ਹੋ ਗਿਆ। ਦੁੱਖ ਆਇਆ, ਕਈ ਸੁੱਖ ਲੈ ਕੇ ਆਇਆ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਗੁਰੂ ਬਖਸ਼ ਲੈਣਾ, ਬਖਸ਼ ਲੈਣਾ ਜੀ। ਅੰਦਰ ਨੂੰ ਵੱਡਾ ਕਰਨਾ ਪਏਗਾ। ਅੰਦਰ ਸਾਡਾ ਕਮਜ਼ੋਰ ਹੈ, ਡਰ ਹੈ ਅੰਦਰ। ਭਗਤਾਂ ਦੀ ਚਾਲ ਨਿਰਾਲੀ ਹੈ।
ਕਬੀਰ ਵੈਦ ਮੂਆ, ਰੋਗੀ ਮੂਆ, ਮੂਆ ਸਭ ਸੰਸਾਰ। ਸੋ ਇਹ ਡਾਕਟਰ ਨੇ, ਵੈਦ ਨੇ, ਇਹਨੇ ਵੀ ਪੂਰਾ ਹੋ ਜਾਣਾ ਹੈ। ਅਸੀਂ ਨਾ, ਜੇ ਮੇਰੀ ਪੋਤਰੀ ਹੈ ਪੌਣੇ ਪਚਵੰਜਾ ਮਹੀਨੇ ਦੀ, ਮੈਂ ਉਹਨੂੰ ਦਾ ਕੇ ਨਮਸਕਾਰ ਕਰਦਾ ਹਾਂ। ਜੇ ਮੈਂ ਸੱਠ ਸਾਲ ਜੀਣਾ, ਅੱਠ ਸਾਲ ਰਹਿ ਗਿਆ, ਉਹ ਉਹ ਪਚਵੰਜਾ ਸਾਲ ਤੋਂ ਵੱਧ ਰਹਿ ਗਈ, ਪਚਵੰਜਾ ਮਹੀਨੇ ਦੀ ਹੈ, ਉਹ ਵੱਡੀ ਉਮਰ ਦੀ ਹੈ। ਸੋ ਜੇ ਮੇਰੀ ਦਾੜ੍ਹੀ ਖਿੱਚਦੀ ਹੈ ਨਾ, ਮੈਂ ਉਹਦੇ ਵਾਲ ਖਿੱਚਦਾ। ਸੋ ਬੱਚੇ ਨੂੰ ਜੋ ਸਿੱਖਿਆ ਦੇਵਾਂਗੇ ਉਹੀ ਸਿੱਖਿਆ ਲਏਗਾ। ਸੋ ਨੈਗੇਟਿਵ ਪੁਆਇੰਟ ਬੱਚਿਆਂ ਤੋਂ ਦੂਰ, ਦੂਸਰੇ ਕਮਰੇ 'ਚ ਬੱਚੇ ਨਕਲ ਮਾਰਨਗੇ। ਸੋ ਬੱਚਿਆਂ ਦੀ ਮੱਤ ਤਾਂ ਠੀਕ ਹੈ, ਉਹ ਨਿਰਵੈਰ ਹਨ, ਨਿਰਭਉ ਹਨ। ਪਹਿਲਾਂ ਅਸੀਂ ਖਿਡੌਣਿਆਂ ਨਾਲ ਖੇਡਦੇ ਰਹੇ, ਵੱਡੇ ਹੋ ਕੇ ਅਸੀਂ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਨਹੀਂ ਪਤਾ ਲੱਗਾ। ਜੀਵਨ ਬਾਜੀ ਹਾਰ ਕੇ ਜਾਵਾਂਗੇ, ਬਿਨ ਪਾਣੀ ਤੋਂ ਡੁੱਬ ਜਾਵਾਂਗੇ। ਆਖਰੀ ਔਰ ਪਹਿਲਾ ਮੌਕਾ ਹੈ। ਉੱਪਰ ਹੈ ਠਾਕਰ, ਜਿਸ ਉੱਪਰ ਆਂਦੇ ਠਾਕਰ ਹੈ, ਉਹ ਕਿਉਂ ਦੁੱਖ ਪਾਏਗਾ? ਆਹ ਹੈ ਠਾਕਰ, ਕੀ ਕੱਢਣਾ ਇਹਦੇ 'ਚ? ਮੋਬਾਇਲ ਇਹਦੇ ਵਰਗਾ ਹੀ ਹੈ। ਇਹ ਗੂਗਲ ਸਾਰੇ ਸੰਸਾਰ 'ਚ ਕੀ ਹੋ ਰਿਹਾ ਦੱਸ ਰਿਹਾ ਹੈ, ਸਾਰੇ ਸੰਸਾਰ ਦੀ ਰੇਂਜ ਹੈ। ਸੂਰਜ ਠੰਡਾ ਹੋ ਗਿਆ, ਸਭ ਸੰਸਾਰ ਠੰਡਾ ਹੋ ਜਾਣਾ ਹੈ। ਕਈ ਸੂਰਜ ਚੜ੍ਹੇ ਨਹੀਂ, ਗੁਰੂ ਬਿਨਾਂ, ਉਸਤਾਦ ਬਿਨਾਂ ਅਕਲ ਨਹੀਂ ਆਉਣੀ, ਅੰਧੇ ਆ ਅਸੀਂ ਗੁਰੂ ਬਿਨਾਂ। ਸੋ ਬਿੱਲੀ ਦੇ ਗਲ ਟੱਲੀ ਕੌਣ ਪਾਏਗਾ? ਏ ਟੂ ਜ਼ੈਡ ਸਮਝਣਾ ਪਏਗਾ, ਪੰਡਤ ਬਣਨਾ ਪਏਗਾ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਇੱਕ ਚੀਜ਼ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ। ਅੱਛਾ, ਸਭ ਕੁਛ ਹੈ। ਦਾਸ ਨੇ ਤੀਹ ਸਾਲ ਹੋ ਗਿਆ ਖੋਜ ਕਰਦਿਆਂ ਨੂੰ। ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋ ਸਕਦਾ ਹੈ, ਲਾਗੂ ਕੌਣ ਕਰੇ? ਅਸੀਂ ਤੇ ਮਾਇਆ 'ਚ ਮਸਤ ਹਾਂ। ਆਜੋ ਆਜੋ, ਆਸਾਂ ਪੂਰੀਆਂ ਕਰੋ। ਇੱਟਾਂ ਲਿਆਂਦੀਆਂ ਬਾਹਰੋਂ, ਉਗਰਾਹੀ ਇਕੱਠੀ ਕੀਤੀ।
ਇਹ ਹਰੀ ਦਾ ਮੰਦਰ ਬਣਾਉਣਾ ਹੈ। ਬਾਹਰੋਂ ਮਾਇਆ ਇਕੱਠੀ ਕਰਕੇ ਇੱਟਾਂ, ਸੀਮਿੰਟ, ਜੇ ਉਹ ਸਰੀਆ, ਆਜੋ ਹਰੀ ਦਾ ਮੰਦਰ। ਹੁਣ ਆਜੋ ਸਾਡੇ ਤੋਂ ਲਓ ਦਾਤਾ। ਠੀਕ ਹੈ, ਸੱਚ ਦੱਸਣਾ ਸੀ ਕਿ ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਨਹੀਂ ਹੈ। ਸੋ ਹੁਣੇ ਜਪਜੀ ਸਾਹਿਬ ਜਪ ਜੀ ਸਮਝਣਾ ਸੀ, ਸ਼ੁਰੂ ਕਰਾਂਗੇ ਹੁਣੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨਾਲ ਗੱਲਾਂ ਕਰਾਂਗੇ, ਅਰਥਾਂ ਸਮੇਤ ਪੜ੍ਹਨਾ ਪਏਗਾ। ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਰੱਤਾ ਤੋਂ ਡਿੱਗਾਂਗਾ। ਸੋ ਦੁੱਖ ਦਾ ਇਲਾਜ ਕਰਨਾ ਪਏਗਾ। ਅਸੀਂ ਸੁੱਖਾਂ ਲਈ ਭੱਜਣ ਲੱਗ ਪਏ, ਇੱਥੇ ਯੂ ਟਰਨ ਕਰਨਾ ਸੀ। ਦੁੱਖ ਕਿਉਂ ਹੈ? ਸੋ ਵਿਆਹ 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 ਨਹੀਂ ਤਬਾਹ। ਸੋ ਬਾਰਾਤ ਬਾਰਾਤ ਬਰਾਤ ਦੀ ਹੁੰਦੀ ਸੀ ਬਰਾਤ, ਉਦੋਂ ਖਤਰਾ ਸੀ, ਡੋਲੇ ਲੁੱਟਦੇ ਸੀ। ਅੱਜ ਨਾਲ ਪਹਿਰੇਦਾਰ ਜਾਂਦੇ ਸੀ, ਸਹਾਇਕ ਜਾਂਦੇ ਸੀ। ਸੋ ਜੋ ਖਾਣ ਪੀਣ ਦਾ ਮਿੱਤਰ ਹੈ, ਉਹ ਸਾਡਾ ਤਮਾਸ਼ਾ ਦੇਖਣ ਆਇਆ ਹੈ। ਸੋ ਵਿਆਹ ਬਾਹਰਲੇ ਦੇਸ਼ 'ਚ ਵਿਆਹ ਨਹੀਂ ਹੁੰਦੇ, ਅੰਗਰੇਜ਼ ਨਹੀਂ ਕਰਦੇ, ਕਰਦੇ ਨੇ। ਆਪੋ ਆਪਣਾ ਖਾ ਕੇ ਆਪੋ ਆਪਣੇ ਪੈਸੇ ਦਿੰਦੇ ਹਨ। ਦੋਸਤ ਉਹ ਹੈ, ਸੱਜਣ ਮਿੱਤਰ ਉਹ ਹੈ ਜੋ ਸਾਨੂੰ ਇਹ ਚਿੱਕੜ ਚੋਂ ਕੱਢੇਗਾ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ। ਜੋ ਮੈਂ ਸੋਚ ਰਿਹਾ ਹਾਂ ਉਹੀ ਦੂਸਰਾ ਸੋਚਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਿੱਖਾਂ ਦੇ ਗੁਰੂ ਹਨ। ਸਿੱਖ ਕੀ ਹੈ? ਜੋ ਸਿੱਖਿਆ ਲੈਂਦਾ ਹੈ। ਵਿਦਿਆਰਥੀ ਕੀ ਹੰਕਾਰ ਕਰੇਗਾ ਜੋ ਸਿੱਖ ਰਿਹਾ ਹੈ? ਪਹਿਲਾਂ ਨੌਕਰੀ ਫਿਰ ਪੜ੍ਹਾਂਗੇ, ਨਹੀਂ, ਇਹ ਚਲਾਕੀ ਨਹੀਂ ਮਿੱਤਰਾ ਚੱਲਣੀ। ਸੋ ਕੋਈ ਛੋਟਾ ਹੈ ਜਹਾਜ਼, ਕੋਈ ਸਮੁੰਦਰੀ ਜਹਾਜ਼ ਹੈ, ਕੋਈ ਵੱਡਾ ਹੈ, ਵੱਜਦਾ ਤੇ ਜਹਾਜ਼ ਹੀ ਹੈ, ਚਾਹੇ ਹੈਲੀਕਾਪਟਰ ਹੈ। ਠੀਕ ਹੈ, ਜਿੱਥੇ ਜਿੱਥੇ ਕੋਈ ਹੈ ਉੱਥੇ ਉਹਦੀ ਜ਼ਰੂਰਤ ਹੈ, ਸਭ ਠੀਕ ਹੈ।
ਸੋ ਇਹ ਬੁਰਾ ਚੰਗਾ, ਨਰਕ ਸਰਗ, ਦਿਨ ਰਾਤ, ਨਰ ਮਾਦਾ, ਇਹ ਤੋਂ ਅੱਗੇ ਇੱਕ ਇੱਕ ਹੀ ਹੈ। ਜੇ ਇੱਕ ਪਾਸਾ ਸਿੱਕੇ ਦਾ ਖੋਟਾ ਹੈ, ਦੂਜਾ ਵੀ ਖੋਟਾ ਹੀ ਹੋ ਗਿਆ। ਅਸੀਂ ਕਹਿੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਸੋਨੇ ਹੀ ਸੀ ਅਸੀਂ, ਹੀਰਾ ਸਾਂ, ਪਰ ਹੀਰੇ ਦੀ ਪਰਖ ਨਹੀਂ ਆਈ। ਅੰਦਰ ਹੀ ਸਨ ਭੰਡਾਰੇ ਸਾਰੇ, ਬੱਚੇ, ਪਤਨੀ, ਕਾਰ, ਗੱਡੀ, ਘਰ, ਸਭ ਕੁਛ, ਤੰਦਰੁਸਤੀ ਵੀ ਅੰਦਰ ਹੈ। ਸੋ ਜੋ ਸਪੁੱਤਰ ਤੇ ਵੀ ਖੋਜ ਕੀਤੀ, ਉਹਦੇ ਖੋਜ ਹੈ ਜੋ ਰੱਬ ਕਰਦਾ। ਜਿਵੇਂ ਅੱਜ ਕੱਲ੍ਹ ਕਹਿੰਦੇ ਠੀਕ ਹੈ, ਰੱਬ ਕਰ ਰਿਹਾ ਹੈ, ਕਰ ਤੇ ਹੋ ਹੀ ਰਿਹਾ ਹੈ, ਸਮਝਿਆ ਨਹੀਂ ਅਸੀਂ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਹਨ? ਸ਼ਬਦਾਂ ਦਾ ਹਥਿਆਰ ਸਭ ਤੋਂ ਵੱਡਾ ਹੈ, ਇਹਦੇ ਅੱਗੇ ਕੋਈ ਨਹੀਂ ਖੜਦਾ। ਜ਼ਫਰਨਾਮਾ, ਜਦੋਂ ਔਰੰਗਜ਼ੇਬ ਨਾਥ ਨੂੰ ਜ਼ਫਰਨਾਮਾ ਲਿਖਿਆ, ਤੇਰਾ ਫਲਾਣੇ ਥਾਂ ਸਾਰੀ ਗੱਲ ਕੀਤੀ, ਫਲਾਣੇ ਥਾਂ ਤੇਰੇ ਅਹਿਲਕਾਰਾਂ ਨੇ ਆਟੇ ਦੀ ਗਊ ਬਣਾਈ, ਸਹੁੰ ਚੁੱਕੀ, ਫਲਾਣਾ ਤੇਰਾ ਜਰਨੈਲ ਲੜਿਆ, ਫਲਾਣਾ ਉਂਝ ਹੀ ਭੱਜ ਗਿਆ, ਸਾਰਾ ਦੱਸਿਆ ਹੈ। ਐ ਸੀ ਰਾਜੇ ਤੱਕ ਤੇ ਖਬਰ ਜਾਂਦੀ ਨਹੀਂ ਸੀ, ਉੱਥੇ ਤੇ ਹੋਰ ਹੀ ਗੱਲਾਂ ਜਾਂਦੀਆਂ ਸੀ। ਸੋ ਪਛਤਾਵੇ ਨਾਲ ਮਿਲਣਾ ਚਾਹੁੰਦਾ ਸੀ, ਪਛਤਾਵੇ ਨਾਲ ਹੀ ਮਰ ਗਿਆ। ਸ਼ਬਦਾਂ ਦਾ ਹਥਿਆਰ ਸਭ ਤੋਂ ਵੱਡਾ ਹੈ। ਜੇ ਮੈਂ ਕੌੜਾ ਸੁਣ ਨਹੀਂ ਸਕਦਾ, ਕਿਸੇ ਨੂੰ ਵੀ ਨਾ ਬੋਲਾਂ। ਜੇ ਆਪਣੀ ਸੁਪਤਨੀ ਨੂੰ ਭੈਣ ਜੀ ਖਵਾਉਣਾ ਹੈ, ਕਿਸੇ ਦੀਆਂ ਬੀਬੀਆਂ ਨੂੰ, ਸਭ ਭੈਣਾਂ ਹੀ ਹਨ, ਭੈਣ ਜੀ ਕਹਿਣਾ ਪਏਗਾ ਜੀ। ਜੇ ਇੱਜ਼ਤ ਕਰਾਣੀ ਹੈ, ਕਿਸੇ ਦੀ ਇੱਜ਼ਤ ਕਰਨੀ ਪਏਗੀ ਜੀ। ਸੋ ਭੁੱਲਿਆ ਹੋਇਆ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ। ਸੋ ਅਸੀਂ ਅਧੂਰੇ ਹਾਂ, ਪੜ੍ਹਨਾ ਪਏਗਾ। ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਝੋਪੜੀ ਤੋਂ ਸੱਪ ਡਿੱਗਾ, ਜਿਹੜਾ ਜ਼ਿਆਦਾ ਸਮਝਦਾਰ ਸੀ, ਕਿਵੇਂ ਸੱਪ ਉੱਤੇ ਚੜ੍ਹ ਗਿਆ? ਝੋਪੜੀ ਨੂੰ ਅੱਗ ਲੱਗ ਗਈ, ਜੋ ਅਨਪੜ੍ਹ ਹੈ ਛਾਲ ਮਾਰ ਕੇ ਬਾਹਰ ਆਏਗਾ। ਜ਼ਿਆਦਾ ਪੜ੍ਹਿਆ ਜ਼ਿਆਦਾ ਗਲਿਆ। ਸੋ ਦੋ ਰੋਟੀਆਂ ਖਾਣੀਆਂ ਹਨ, ਅਨਪੜ੍ਹ ਦਾ ਫੈਸਲਾ ਸਹੀ ਹੈ। ਸੋ ਅੱਗੇ ਨਹੀਂ ਵਿਚਾਰਿਆ ਜਾਣਾ, ਅੱਗੇ ਦਾ ਕੀ ਗੱਲ ਹੈ, ਜੋ ਕੱਲ੍ਹ ਦੀ ਤਰੀਕ ਹੈ ਅੱਗੇ ਉਹ ਹੈ, ਇਹ ਵੀ ਮਰਨ ਤੋਂ ਬਾਅਦ ਅੱਗੇ। ਸੋ ਇਹ ਕਬੀਰ ਵੈਦ ਮੋਆ, ਰੋਗੀ ਮੋਆ, ਮੂਆ ਸਭ ਸੰਸਾਰ। ਅਸੀਂ ਵੀ ਮੌਤ ਵੱਲ ਜਾ ਰਹੇ ਹਾਂ, ਉਮਰ ਘਟ ਰਹੀ ਹੈ। ਇਹ ਫੁੱਟੇ ਹੋਏ ਘੜੇ 'ਚੋਂ ਪਾਣੀ ਨਿਕਲ ਰਿਹਾ, ਸਿਮ ਰਿਹਾ ਹੈ, ਇੱਕ ਦਿਨ ਮਿੱਟੀ 'ਚ ਮਿੱਟੀ ਹੋ ਜਾਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।